Congress ਪਾਰਟੀ ਵੱਲੋਂ Bathinda ਲੋਕ ਸਭਾ ਹਲਕੇ ਤੋਂ ਚੋਣ ਮੈਦਾਨ ਵਿੱਚ ਉਤਾਰੇ ਗਏ ਸ਼੍ਰੀ ਮੁਕਤਸਰ ਸਾਹਿਬ ਵਾਸੀ ਅਤੇ ਗਿੱਦੜਬਾਹਾ ਹਲਕੇ ਦੇ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪਾਰਟੀ ਵੱਲੋਂ ਟਿਕਟ ਦਿੱਤੇ ਜਾਣ ਉੱਤੇ ਆਪਣੀ ਪ੍ਰਤੀਕਿਰਿਆ ਜ਼ਾਹਰ ਕਰਦੇ ਹੋਏ ਆਪਣੇ ਗ੍ਰਹਿ ਸ਼੍ਰੀ ਮੁਕਤਸਰ ਸਾਹਿਬ ਵਿਖੇ ਗੱਲਬਾਤ ਕਰਦਿਆਂ ਕਿਹਾ ਕਿ ਉਹ ਸੋਨੀਆ ਗਾਂਧੀ, Congress ਪ੍ਰਧਾਨ ਰਾਹੁਲ ਗਾਂਧੀ, ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਅਤੇ ਆਸ਼ਾ ਕੁਮਾਰੀ ਦੇ ਧੰਨਵਾਦੀ ਹਨ। ਉਹਨਾਂ ਨੇ ਕਿਹਾ ਕਿ ਪਾਰਟੀ ਨੇ ਉਹਨਾਂ ਨੂੰ ਹਮੇਸ਼ਾ ਮਾਣ ਬਖਸ਼ਿਆ ਹੈ। ਸ੍ਰੀ ਮੁਕਤਸਰ ਸਾਹਿਬ ਤੋਂ Ajit WebTV ਲਈ ਰਣਜੀਤ ਸਿੰਘ ਢਿੱਲੋਂ ਦੀ ਰਿਪੋਰਟ।
ਮੈਂ ਤਾਂ ਹਮੇਸ਼ਾ ਧੰਨਵਾਦੀ ਹਾਂ Congress ਪਾਰਟੀ ਦਾ। ਪਹਿਲਾਂ ਵੀ 2012 ਚ ਰਾਹੁਲ ਗਾਂਧੀ ਜੀ ਨੇ, ਕੈਪਟਨ ਅਮਰਿੰਦਰ ਸਿੰਘ ਜੀ ਨੇ ਉਸ ਸਮੇਂ ਵੀ ਮੈਨੂੰ ਟਿਕਟ ਦਿੱਤੀ ਔਰ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਤੇ ਮੈਂ ਐਮਐਲਏ ਬਣਿਆ। ਫਿਰ 2000 ਹੁਣ 17 ਦੇ ਵਿੱਚ ਦੁਬਾਰੇ ਐਮਐਲਏ ਬਣਾਤਾ। ਆਲ ਇੰਡੀਆ ਦਾ ਪ੍ਰਧਾਨ ਰਾਹੁਲ ਗਾਂਧੀ ਜੀ ਨੇ ਬਣਾਇਆ, Congress ਪਾਰਟੀ ਨੇ ਬਣਾਇਆ ਤੇ ਹੁਣ ਬਠਿੰਡੇ ਦੀ ਸੀਟ ਦੇ ਕੇ ਕਿ ਮੈਨੂੰ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਕਿ ਸਾਡਾ ਮੁੰਡਾ ਲੜਾਈ ਲੜੂਗਾ, ਸਾਡਾ ਮੁੰਡਾ ਚੁਣਾਵ ਜਿੱਤ ਕੇ ਆਊਗਾ। ਮੈਂ ਧੰਨਵਾਦੀ ਹਾਂ ਰਾਹੁਲ ਗਾਂਧੀ ਜੀ ਦਾ, ਕੈਪਟਨ ਅਮਰਿੰਦਰ ਸਿੰਘ ਜੀ ਦਾ, ਸੁਨੀਲ ਜਾਖੜ ਸਾਹਿਬ ਦਾ, ਆਸ਼ਾ ਕੁਮਾਰੀ ਜੀ ਦਾ ਕਿ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਔਰ ਲੜਾਈ ਲੜਾਂਗਾ। ਔਰ ਪ੍ਰਮਾਤਮਾ ਨੇ ਹਮੇਸ਼ਾ ਇੱਕ ਨਿਮਾਣੇ ਨਿਤਾਣੇ ਨੂੰ ਲੋਕਾਂ ਨੇ ਬੜਾ ਪਿਆਰ ਦਿੱਤਾ, ਫਤਿਹ ਬਖਸ਼ੀ। ਗਿੱਦੜਬਾਹਾ ਇੰਨੇ ਸਾਲਾਂ ਬਾਅਦ ਕੋਈ ਸੀਟ ਜਿੱਤੀ ਨਹੀਂ ਸੀ। 47 ਸਾਲਾਂ ਬਾਅਦ ਇੱਕ ਬਾਈ ਇਲੈਕਸ਼ਨ ਜ਼ਰੂਰ ਸਾਡੇ ਜਿੱਤਿਆ ਗਿਆ ਸੀ 92 'ਚ, ਨਹੀਂ ਤਾਂ ਬਾਈ ਇਲੈਕਸ਼ਨ ਨਹੀਂ, 92 'ਚ ਜਿੱਤੇ ਗਏ ਸੀ ਜਦੋਂ ਬਾਈਕਾਟ ਸੀਗਾ। ਸੋ ਉਸ ਤੋਂ ਬਾਅਦ ਬਾਈ ਇਲੈਕਸ਼ਨ ਵੀ ਹੋਇਆ, ਸਰਦਾਰ ਬੇਅੰਤ ਸਿੰਘ ਲੜੇ ਲੇਕਿਨ ਅਸੀਂ ਜਿੱਤ ਨਹੀਂ ਸਕੇ। ਲੇਕਿਨ ਗਿੱਦੜਬਾਹਾ ਦੇ ਲੋਕਾਂ ਨੇ ਜਿਤਾਇਆ ਔਰ ਮੈਨੂੰ ਪੂਰਨ ਉਮੀਦ ਹੈ ਜਿੱਥੇ ਜਿੱਥੇ ਫਸਵਾਂ ਮੁਕਾਬਲਾ ਜਦੋਂ ਵੀ ਹੋਇਆ, ਜਦੋਂ ਵੀ ਇਮਤਿਹਾਨ ਦੀ ਘੜੀ ਆਈ ਹੈ, ਜਦੋਂ ਵੀ ਇਸ ਤਰ੍ਹਾਂ ਦਾ ਮੌਕੇ ਭਿੜੇ ਹੈ, ਪਰਮਾਤਮਾ ਨੇ ਜਿੱਤ ਬਖਸ਼ੀ। ਹੁਣ ਛੇਤੀ ਮੈਂ ਬੇਨਤੀ ਕਰਾਂਗਾ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਕਿ ਬੀਬੀ ਜੀ ਨੂੰ, ਆਦਰਨੀय ਹਰਸਿਮਰਤ ਕੌਰ ਬਾਦਲ ਜੀ ਨੂੰ ਚੋਣ ਮੈਦਾਨ ਵਿੱਚ ਉਤਾਰ ਦੇਣਾ ਚਾਹੀਦਾ ਹੈ। ਬਹੁਤ ਹੋ ਗਿਆ ਸ਼ਸ਼ੋਪੰਜ। ਹੁਣ ਅਗਰ ਤੁਸੀਂ ਕਿਤੇ ਇੱਧਰ ਉੱਧਰ ਕਰੋਗੇ ਤਾਂ ਲੋਕ ਕਹਿਣਗੇ ਕਿ ਜਮਾਂ ਹੀ ਡਰ ਗਏ ਨੇ। ਸੋ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਜਲਦੀ ਬੀਬਾ ਜੀ ਹਰਸਿਮਰਤ ਕੌਰ ਬਾਦਲ ਜੀ ਨੂੰ ਮੈਦਾਨ ਚ ਉਤਾਰੋ ਤਾਂ ਜੋ ਅੱਜ ਇਹ ਪਤਾ ਚੱਲ ਸਕੇ ਇਹ ਰਜਵਾੜੇ ਸ਼ਾਹੀ ਦੇ ਖਿਲਾਫ ਲੜਾਈ ਹੈ, ਇਹ ਕੁਨਬਾ ਪਰਵਰੀ ਦੇ ਖਿਲਾਫ ਲੜਾਈ ਹੈ, ਪਰਿਵਾਰਵਾਦ ਦੇ ਖਿਲਾਫ ਲੜਾਈ ਹੈ, ਇਹ ਸੱਚ ਅਤੇ ਹੱਕ ਦੀ ਲੜਾਈ ਹੈ, ਇਹ ਗਰੀਬ ਅਤੇ ਸਧਾਰਨ ਲੋਕਾਂ ਦੇ ਖਿਲਾਫ ਲੜਾਈ ਹੈ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੀ ਲੜਾਈ ਹੈ। ਸੋ ਮੈਂ ਨੀਵਾਂ ਹੋ ਕੇ ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਸੱਚੇ ਪਾਤਸ਼ਾਹ ਦੇ ਅੱਗੇ ਸਿਰ ਝੁਕਾ ਕੇ ਗੱਲ ਕਹਿਣਾ ਹੈ ਕਿ ਇਸ ਲੜਾਈ 'ਚ ਜਿੱਤ ਸੱਚਾਈ ਦੀ ਹੋਣੀ। ਜੋ ਧੱਕੇਸ਼ਾਹੀਆਂ, ਜ਼ਿਆਦਤੀਆਂ, ਜੋ ਪੰਜਾਬ ਦੇ ਲੋਕਾਂ ਨਾਲ ਜ਼ੁਲਮ ਕਮਾਇਆ, ਜੋ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ, ਇੱਥੋਂ ਤੱਕ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਧੋਖਾ ਕੀਤਾ, ਉਹਨਾਂ ਲੋਕਾਂ ਨੂੰ ਕਿਸੇ ਨੇ ਮਾਫ ਨਹੀਂ ਕਰਨਾ। ਇਸੇ ਕਰਕੇ 9 ਸੀਟਾਂ ਡਿਕਲੇਅਰ ਕਰਕੇ ਅੱਜ ਅਕਾਲੀ ਦਲ ਬਾਦਲ ਸ਼ਸ਼ੋਪੰਜ ਸੀਗੀ ਕਿੱਥੇ ਕਿਹਨੂੰ ਲੜਾਉਣਾ, ਕਿੱਦਾਂ ਲੜਾਉਣਾ। ਲੇਕਿਨ ਮੇਰੀ ਬੇਨਤੀ ਹੈ, ਮੇਰੀ ਬੇਨਤੀ ਨੂੰ ਤੁਹਾਡੇ ਮੀਡੀਆ ਦੇ ਰਾਹੀਂ ਉਹ ਸਵੀਕਾਰ ਕਰਨ ਤੇ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਚੋਣ ਮੈਦਾਨ ਦੇ ਵਿੱਚ Bathinda ਤੋਂ ਉਤਾਰਨ। ਹੁਣ ਉਹ ਕਹਿੰਦੇ ਸੀ ਅਸੀਂ Congress ਦਾ ਉਮੀਦਵਾਰ ਵੇਖਣਾ ਹੈ। ਹੁਣ Congress ਨੇ ਪਹਿਲ ਮੁਕੱਦਮੀ ਕਰਕੇ ਉਮੀਦਵਾਰ ਐਲਾਨ ਦਿੱਤਾ। ਉਹ ਕਹਿੰਦੇ ਸੀ Congress ਨੂੰ ਉਮੀਦਵਾਰ ਨਹੀਂ ਥਿਆਉਂਦਾ, ਆਪ ਤਾਂ ਐਲਾਨਿਆ ਨਹੀਂ, ਆਪ ਐਲਾਨਿਆ ਨਹੀਂ ਤੇ Congress ਨੂੰ ਕਹਿੰਦੇ ਸੀ ਥਿਆਉਂਦਾ ਨਹੀਂ। ਸੋ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਜਲਦੀ ਉਮੀਦਵਾਰ ਹਰਸਿਮਰਤ ਕੌਰ ਜੀ ਨੂੰ ਉਤਾਰੋ। ਹਾਲਾਂਕਿ 5-10 ਦਿਨਾਂ ਦੇ ਪਹਿਲਾਂ ਤੋਂ ਲੱਗੇ ਹੋਏ ਆ ਕੈਂਪੇਨ ਕਰਨ। ਹੁਣ ਪਰਮਾਤਮਾ ਦੇਖੇਗਾ ਕਿ ਕੀ ਹੁੰਦਾ ਕੀ ਨਹੀਂ। ਮੈਨੂੰ ਤਾਂ ਉਹ ਸੱਚੇ ਪਾਤਸ਼ਾਹ ਤੇ ਪੂਰੀ ਭਰੋਸਾ ਹੈ, ਮੈਨੂੰ ਜਨਤਾ ਤੇ ਭਰੋਸਾ ਹੈ, ਮੈਨੂੰ ਉਹਨਾਂ ਗਰੀਬ ਭਰਾਵਾਂ ਤੇ ਨੌਜਵਾਨਾਂ ਤੇ 5 ਦਿਨਾਂ ਦੇ ਫੋਨ ਆ ਰਹੇ ਜਿਨ੍ਹਾਂ ਨੇ ਮੇਰੀ ਤਕਦੀਰ ਬਦਲੀ। ਇੱਕ ਨਿਮਾਣੇ ਦਤਾਣੇ ਨੂੰ, ਜਿਹੜਾ ਬਾਪ ਚੌਕੀਦਾਰ ਵੀ ਨਹੀਂ ਸੀ, ਜਿਹਦੀ ਮਾਂ ਵੀ ਨਹੀਂ ਸੀ, 6 ਸਾਲਾਂ ਦੀ ਮਾਂ ਮਰ ਗਈ, ਬਾਪ ਨਹੀਂ ਸੀ, ਉਸ ਬੰਦੇ ਨੂੰ 2 ਵਾਰੀ ਪੰਜਾਬ ਦੀਆਂ ਵਿਧਾਨ ਸਭਾ ਦੀਆਂ ਪੌੜੀਆਂ ਚੜਾਈਆਂ। ਔਰ ਮੈਨੂੰ ਉਮੀਦ ਹੈ ਕਿ ਦੇਸ਼ ਦੀ ਪਾਰਲੀਮੈਂਟ ਦੀਆਂ ਪੌੜੀਆਂ ਉਹ ਜਨਤਾ ਤੇ ਸੱਚੇ ਪਾਤਸ਼ਾਹ ਅਕਾਲ ਪੁਰਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਉਹ ਮੈਨੂੰ ਜ਼ਰੂਰ ਇਹ ਰੰਗ ਭਾਗ ਲਾਉਣਗੇ।